ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ punjabi chamatkari totke ਦੇ ਉੱਪਰ। ਦੋਸਤੋ, ਸਾਡੀ ਅੱਜ ਦੀ ਵੀਡੀਓ ਦਾ ਵਿਸ਼ਾ ਬੜਾ ਹੀ ਇੰਪੋਰਟੈਂਟ ਹੈ ਜੀ ਕਿ ਅੱਜ ਬਣ ਰਿਹਾ ਹੈ ਜੀ ਮਹਾ ਦੁਰਲੱਭ ਸੰਜੋਗ, ਕਿਉਂਕਿ ਅੱਜ ਰੱਖੜੀ ਦਾ ਵੀ ਤਿਉਹਾਰ ਹੈ। ਅੱਜ ਰਾਤ ਤੋਂ ਹੀ ਪੂਰਨਮਾਸ਼ੀ ਦਾ ਚੰਨ ਇਹਨਾਂ 8 ਰਾਸ਼ੀ ਵਾਲਿਆਂ ਦੀ ਤਾਂ ਕਿਸਮਤ ਹੀ ਚਮਕਾਉਣ ਵਾਲਾ ਹੈ। ਸੋ ਇਸ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਜੈ ਮਾਤਾ ਲਕਸ਼ਮੀ ਦੇਵੀ ਜੀ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ ਮਾਤਾ ਲਕਸ਼ਮੀ ਜੀ ਦੀ ਸਦੈਵ ਕਿਰਪਾ ਤੁਹਾਡੇ ਤੇ ਬਣ ਜਾਵੇ ਤੇ 12 ਹੀ ਰਾਸ਼ੀਆਂ ਦੇ ਉੱਪਰ ਹਮੇਸ਼ਾ ਹੀ ਕਿਰਪਾ ਬਣੀ ਰਹੇ, ਜਿਸ ਨਾਲ ਇਹਨਾਂ ਦੀ ਜ਼ਿੰਦਗੀ ਦੇ ਸਾਰੇ ਹੀ ਕਸ਼ਟ, ਦੁੱਖ, ਦਲਿੱਦਰ ਦੂਰ ਹੋ ਜਾਣ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਜੀ। ਦੋਸਤੋ, ਇਸ ਦਿਨ ਰੱਖੜੀ ਦਾ ਤਿਉਹਾਰ 19 ਅਗਸਤ ਯਾਨੀ ਕਿ ਅੱਜ ਦੇ ਦਿਨ ਮਨਾਇਆ ਜਾਣ ਵਾਲਾ ਹੈ ਜੀ ਤੇ ਅੱਜ ਪੂਰਨਮਾਸ਼ੀ ਦਾ ਚੰਨ ਇਹਨਾਂ 12 ਰਾਸ਼ੀਆਂ ਦੇ ਵਿੱਚੋਂ 8 ਰਾਸ਼ੀ ਵਾਲਿਆਂ ਦੀ ਜ਼ਿੰਦਗੀ ਬਦਲਾਉਣ ਵਾਲਾ ਹੈ ਜੀ। ਤੁਹਾਨੂੰ ਦੱਸ ਦਈਏ ਕਿ ਇਸ ਦਿਨ ਬਣ ਰਿਹਾ ਹੈ ਜੀ ਮਹਾਦੁਰਲੱਭ ਸੰਜੋਗ, ਜਿਸ ਦੇ ਨਾਲ ਮਾਤਾ ਲਕਸ਼ਮੀ ਜੀ ਇਹਨਾਂ 12 ਰਾਸ਼ੀਆਂ ਦੇ ਵਿੱਚੋਂ 8 ਰਾਸ਼ੀਆਂ ਦੇ ਉੱਪਰ ਆਪਣੀ ਕਿਰਪਾ ਬਣਾ ਕੇ ਰੱਖਣਗੇ। ਇਹਨਾਂ 8 ਰਾਸ਼ੀਆਂ ਦੀ ਕਿਸਮਤ ਹੁਣ ਚਮਕਣ ਵਾਲੀ ਹੈ, ਕਿਉਂਕਿ ਖੁਦ ਮਾਤਾ ਲਕਸ਼ਮੀ ਜੀ ਇਹਨਾਂ ਦੇ ਘਰ ਪਧਾਰ ਰਹੇ ਹਨ। ਇਹਨਾਂ ਦੀ ਜ਼ਿੰਦਗੀ ਦੀਆਂ ਸਾਰੀਆਂ ਹੀ ਪਰੇਸ਼ਾਨੀਆਂ ਨੂੰ ਦੂਰ ਕਰ ਦੇਣਗੇ। 12 ਰਾਸ਼ੀਆਂ ਦੇ ਵਿੱਚੋਂ 8 ਰਾਸ਼ੀਆਂ ਦੇ ਘਰ ਮਾਤਾ ਲਕਸ਼ਮੀ ਜੀ ਦੀ ਕਿਰਪਾ ਦੇ ਨਾਲ ਇਹਨਾਂ ਦੀ ਜ਼ਿੰਦਗੀ ਦੇ ਸਾਰੇ ਹੀ ਕਸ਼ਟ ਹੁਣ ਮਿਟ ਜਾਣਗੇ। ਕਹਿਣ ਤੋਂ ਭਾਵ ਹੈ ਕਿ ਇਹਨਾਂ ਦੀ ਜ਼ਿੰਦਗੀ ਵਿੱਚ ਬਹੁਤ ਹੀ ਵੱਡਾ ਬਦਲਾਵ ਹੋ ਜਾਵੇਗਾ, ਕਿਉਂਕਿ ਮਹਾਦੁਰਲੱਭ ਸੰਜੋਗ ਹੈ। ਚਾਰ ਸੰਜੋਗ ਇਕੱਠੇ ਹੀ ਰਲ ਕੇ ਇਹਨਾਂ ਦੀ ਜ਼ਿੰਦਗੀ ਵਿੱਚ ਪਧਾਰ ਰਹੇ ਹਨ। ਮਾਤਾ ਲਕਸ਼ਮੀ ਯੋਗ, ਰਾਜਯੋਗ, ਮਹਾਦੁਰਲੱਭ ਸੰਜੋਗ। ਮਾਤਾ ਲਕਸ਼ਮੀ ਜੀ ਦੀ ਕਿਰਪਾ ਇਹਨਾਂ ਦੇ ਉੱਪਰ ਬਣੀ ਹੋਈ ਹੈ। 12 ਰਾਸ਼ੀਆਂ ਦੇ ਵਿੱਚੋਂ 8 ਰਾਸ਼ੀ ਵਾਲਿਆਂ ਦਾ ਜੀਵਨ ਬਦਲ ਹੀ ਜਾਵੇਗਾ। ਤੇ ਹੁਣ ਗੱਲ ਕਰਦੇ ਹਾਂ ਜੀ ਉਹ ਕਿਹੜੀਆਂ ਖੁਸ਼ਨਸੀਬ ਤੇ ਭਾਗਸ਼ਾਲੀ ਰਾਸ਼ੀਆਂ ਹਨ ਜਿਨ੍ਹਾਂ ਦੀ ਇਸ 19 ਅਗਸਤ ਵਾਲੇ ਦਿਨ ਕਿਸਮਤ ਹੀ ਬਦਲਣ ਵਾਲੀ ਹੈ ਤੇ ਧਨ ਨਾਲ ਹੋ ਜਾਣਗੀਆਂ ਜੀ ਮਾਲਾ ਮਾਲ। ਇਹ ਸਮਝ ਲਓ ਕਿ ਅੱਜ ਦੇ ਦਿਨ ਤੋਂ ਹੀ ਇਹਨਾਂ ਨੂੰ ਧਨਵਾਨ ਹੋਣ ਤੋਂ ਕੋਈ ਵੀ ਦਾਤਾ ਵੀ ਨਹੀਂ ਰੋਕ ਸਕਦਾ। ਸੋ ਇਸ ਬਾਰੇ ਅਸੀਂ ਤੁਹਾਨੂੰ ਸਾਰੀ ਜਾਣਕਾਰੀ ਦੇਣ ਵਾਲੇ ਹਾਂ ਜੀ, ਇਸ ਲਈ ਇਸ ਵੀਡੀਓ ਨੂੰ ਤੁਸੀਂ ਪੂਰੇ ਹੀ ਧਿਆਨ ਦੇ ਨਾਲ ਸੁਣ ਲੈਣਾ ਜੀ, ਕਿਉਂਕਿ ਹੋ ਸਕਦਾ ਹੈ ਇਹਨਾਂ ਰਾਸ਼ੀਆਂ ਦੇ ਵਿੱਚੋਂ ਤੁਹਾਡੀ ਵੀ ਕੋਈ ਰਾਸ਼ੀ ਖੁਸ਼ਨਸੀਬ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਜੀ। ਦੋਸਤੋ, ਤੁਹਾਨੂੰ ਦੱਸ ਦਈਏ ਕਿ ਇਸ ਰੱਖੜੀ ਦੇ ਦਿਨ ਸਾਵਣ ਮਹੀਨੇ ਦੀ ਅਖੀਰ ਹੋ ਚੁੱਕੀ ਹੈ ਜੀ ਤੇ ਭਾਦਰੋਂ ਮਹੀਨੇ ਦੀ ਸ਼ੁਰੂਆਤ ਹੋ ਚੁੱਕੀ ਹੈ ਜੀ। ਹਿੰਦੂ ਧਰਮ ਤੇ ਜੋਤਿਸ਼ ਸ਼ਾਸਤਰ ਦੇ ਅਨੁਸਾਰ ਪੂਰਨਮਾਸ਼ੀ ਦਾ ਚੰਨ ਤੁਹਾਡੇ ਜ਼ਿੰਦਗੀ ਨੂੰ ਬਦਲਾ ਹੀ ਦੇਵੇਗਾ। ਇਸ ਮਹੀਨੇ ਭਗਵਾਨ ਸ਼ਿਵ ਦੀ ਵਿਸ਼ੇਸ਼ ਕਿਰਪਾ ਤੁਹਾਡੇ ਤੇ ਬਣ ਚੁੱਕੀ ਹੈ। ਇਸ ਦਿਨ ਭਗਵਾਨ ਸ਼ਿਵ ਦੀ ਕਿਰਪਾ ਦੇ ਨਾਲ ਵੀ ਤੁਹਾਡੀ ਜ਼ਿੰਦਗੀ ਦੇ ਵਿੱਚ ਹੁਣ ਮਹਾਦੁਰਲੱਭ ਸੰਜੋਗ ਬਣਦਾ ਦਿਖਾਈ ਦੇ ਰਿਹਾ ਹੈ ਜੀ। ਇਹ ਬਹੁਤ ਹੀ ਮਹਾਦੁਰਲੱਭ ਸੰਜੋਗ ਸੋਮਵਾਰ ਦੇ ਦਿਨ ਬਣ ਰਿਹਾ ਹੈ।
ਇਸ ਤੋਂ ਇਲਾਵਾ ਇਹ ਮਹੀਨਾ ਗ੍ਰਹਿ ਨਛੱਤਰਾਂ ਦੇ ਹਿਸਾਬ ਨਾਲ ਤੁਹਾਡੇ ਲਈ ਬਹੁਤ ਹੀ ਖਾਸ ਬਣ ਜਾਵੇਗਾ। ਇਸ ਮਹੀਨੇ ਭਗਵਾਨ ਸ਼ਿਵ ਤੇ ਸ਼ਨੀ ਦੀ ਵੀ ਵਿਸ਼ੇਸ਼ ਕਿਰਪਾ ਤੁਹਾਡੇ ਤੇ ਬਣੀ ਹੋਈ ਹੈ। ਇਸ ਵਾਰ ਰੱਖੜੀ ਵਾਲੇ ਦਿਨ ਮਹਾਦੁਰਲੱਭ ਸੰਜੋਗ ਹੈ। ਤੁਹਾਨੂੰ ਦੱਸ ਦਈਏ ਕਿ ਉਹ ਕਿਹੜੀਆਂ ਖੁਸ਼ਨਸੀਬ ਰਾਸ਼ੀਆਂ ਹਨ ਜਿਨ੍ਹਾਂ ਦੀ ਕਿਸਮਤ ਇਸ ਮਹੀਨੇ ਚਮਕਣ ਵਾਲੀ ਹੈ ਜੀ। ਸਭ ਤੋਂ ਖੁਸ਼ਨਸੀਬ ਤੇ ਪਹਿਲੀ ਰਾਸ਼ੀ ਹੈ ਜੀ। ਸਭ ਤੋਂ ਖੁਸ਼ਨਸੀਬ ਤੇ ਪਹਿਲੀ ਰਾਸ਼ੀ ਹੈ ਜੀ ਮਕਰ ਰਾਸ਼ੀ। ਮਕਰ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਤੁਹਾਡੀ ਗ੍ਰਹਿ ਗੋਚਰ ਸਾਵਣ ਦੇ ਮਹੀਨੇ ਦੀ ਅਖੀਰ ਤੇ ਭਾਦਰੋਂ ਮਹੀਨੇ ਦੀ ਸ਼ੁਰੂਆਤ ਵਿੱਚ, ਭਾਵ ਕਿ ਰੱਖੜੀ ਦੇ ਦਿਨ 19 ਅਗਸਤ ਨੂੰ ਕਿਸਮਤ ਹੀ ਚਮਕਣ ਵਾਲੀ ਹੈ। ਤੁਹਾਡੀ ਰਾਸ਼ੀ ਦੇ ਵਿੱਚ ਚੰਦਰਮਾ ਤੇ ਸ਼ਨੀ ਬਿਰਾਜਮਾਨ ਹੋਣਗੇ, ਜਿਸ ਦੇ ਨਾਲ ਤੁਹਾਡੇ ਉੱਤੇ ਮਹਾਦੁਰਲੱਭ ਸੰਜੋਗ ਦਾ ਨਿਰਮਾਣ ਹੋ ਜਾਵੇਗਾ। ਇਸ ਕਰਕੇ ਪੂਰਨਮਾਸ਼ੀ ਦਾ ਚੰਨ ਰੱਖੜੀ ਵਾਲੇ ਦਿਨ ਤੁਹਾਡੇ ਤੇ ਵਿਸ਼ੇਸ਼ ਕਿਰਪਾ ਹੋ ਜਾਵੇਗੀ। ਇਸ ਤਰੀਕੇ ਦੇ ਨਾਲ ਤੁਹਾਡੀ ਜ਼ਿੰਦਗੀ ਦੇ ਵਿੱਚ ਹੁਣ ਸਾਰੇ ਹੀ ਕਸ਼ਟ ਦੂਰ ਹੋ ਜਾਣਗੇ। ਤੁਹਾਨੂੰ ਦੱਸ ਦਈਏ ਕਿ ਅੱਜ ਦੇ ਦਿਨ ਤੁਹਾਨੂੰ ਤੁਹਾਡੇ ਬੱਚਿਆਂ ਤੋਂ ਕੋਈ ਗੁੱਡ ਨਿਊਜ਼ ਸੁਣਨ ਨੂੰ ਮਿਲ ਸਕਦੀ ਹੈ, ਜਿਸ ਦੇ ਨਾਲ ਤੁਹਾਡੇ ਘਰ ਦਾ ਮਾਹੌਲ ਖੁਸ਼ਨੁਮਾ ਬਣ ਜਾਵੇਗਾ। ਜੇਕਰ ਤੁਸੀਂ ਅੱਜ ਦੇ ਦਿਨ ਕਿਸੇ ਦੂਰ ਦੀ ਯਾਤਰਾ ਜਾਣਾ ਚਾਹੁੰਦੇ ਹੋ ਤਾਂ ਉਹ ਯਾਤਰਾ ਤੁਹਾਡੇ ਲਈ ਸਹੀ ਸਾਬਿਤ ਹੋ ਜਾਵੇਗੀ। ਤੁਹਾਨੂੰ ਆਰਥਿਕ ਲਾਭ ਵੀ ਕਿਸੇ ਪਾਸਿਓਂ ਪ੍ਰਾਪਤ ਹੋ ਜਾਵੇਗਾ। ਅਗਲੀ ਖੁਸ਼ਨਸੀਬ ਰਾਸ਼ੀ ਹੈ ਜੀ ਮੇਖ ਰਾਸ਼ੀ। ਮੇਖ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਅੱਜ ਰੱਖੜੀ ਦੇ ਦਿਨ ਤੁਹਾਡੇ ਲਈ ਬਹੁਤ ਹੀ ਖਾਸ ਦਿਨ ਹੋਣ ਵਾਲਾ ਹੈ ਜੀ, ਕਿਉਂਕਿ ਤੁਹਾਡੇ ਰਾਸ਼ੀ ਦੇ ਵਿੱਚ ਪੰਜਵੇਂ ਘਰ ਵਿੱਚ ਬੁੱਧ ਤੇ ਸ਼ੁੱਕਰ ਸੂਰਜ ਵਿਰਾਜਮਾਨ ਹਨ, ਜਿਸ ਦੇ ਨਾਲ ਸ਼ਨੀ ਦੇਵ ਚੰਦਰਮਾ 11ਵੇਂ ਭਾਵ ਵਿੱਚ ਹੋਣਗੇ ਤੇ ਇਸ ਰਾਸ਼ੀ ਦੇ ਜਾਤਕਾਂ ਦੇ ਲਈ ਬਹੁਤ ਹੀ ਸੁੱਖ ਪ੍ਰਾਪਤੀ ਦਾ ਦਿਨ ਬਣ ਜਾਵੇਗਾ। ਹਰ ਖੇਤਰ ਵਿੱਚ ਤੁਹਾਡੇ ਲਈ ਸਫਲਤਾ ਦਾ ਦਿਨ ਸਾਬਿਤ ਹੋ ਜਾਵੇਗਾ। ਇਸ ਰਾਸ਼ੀ ਦੇ ਜਾਤਕਾਂ ਨੂੰ ਸੰਤਾਨ ਦੀ ਸੁੱਖ ਦੀ ਪ੍ਰਾਪਤੀ ਵੀ ਹੋ ਜਾਵੇਗੀ। ਹਰ ਖੇਤਰ ਵਿੱਚ ਸਫਲਤਾ ਦੇ ਯੋਗ ਬਣਦੇ ਦਿਖਾਈ ਦੇ ਰਹੇ ਹਨ। ਕੈਰੀਅਰ ਦੇ ਖੇਤਰ ਦੇ ਵਿੱਚ ਤੁਹਾਨੂੰ ਸਫਲਤਾ ਪ੍ਰਾਪਤ ਹੋ ਜਾਵੇਗੀ। ਭਗਵਾਨ ਸ਼ਨੀ ਦੇਵ ਦੀ ਤੇ ਮਾਤਾ ਲਕਸ਼ਮੀ ਜੀ ਦੀ ਕਿਰਪਾ ਦੇ ਨਾਲ ਤੁਹਾਡੇ ਜੀਵਨ ਵਿੱਚ ਹੁਣ ਖੁਸ਼ੀਆਂ ਆ ਜਾਣਗੀਆਂ। ਮਾਤਾ ਲਕਸ਼ਮੀ ਜੀ ਖੁਦ ਤੁਹਾਡੇ ਘਰ ਪਧਾਰਨ ਵਾਲੇ ਹਨ। ਭੈਣ ਭਰਾਵਾਂ ਦੇ ਵਿਚਕਾਰ ਪਿਆਰ ਵੱਧ ਜਾਵੇਗਾ। ਇਸ ਦੇ ਨਾਲ ਤੁਹਾਨੂੰ ਧਨ ਪ੍ਰਾਪਤੀ ਦੇ ਕਈ ਨਵੇਂ ਰਸਤੇ ਖੁੱਲ੍ਹ ਜਾਣਗੇ। ਤੁਹਾਡੇ ਵਪਾਰ ਵਿੱਚ ਵੀ ਹੁਣ ਦਿਨ ਰਾਤ ਚੌਗਣੀ ਤਰੱਕੀ ਹੋ ਜਾਵੇਗੀ। ਤੁਹਾਡੇ ਵਪਾਰ ਵਿੱਚ ਨਵੇਂ-ਨਵੇਂ ਰਸਤੇ ਵੀ ਖੁੱਲ੍ਹਣਗੇ, ਜਿਸ ਦੇ ਨਾਲ ਤੁਹਾਨੂੰ ਆਰਥਿਕ ਲਾਭ ਹੋਣ ਦੀ ਸੰਭਾਵਨਾ ਹੈ। ਇਸ ਸਮੇਂ ਸਮਾਜ ਵਿੱਚ ਤੁਹਾਡਾ ਮਾਨ ਸਨਮਾਨ ਵੱਧ ਜਾਵੇਗਾ। ਕੁੱਲ ਮਿਲਾ ਕੇ ਇਹ ਸਮਾਂ ਤੁਹਾਡੇ ਲਈ ਬਹੁਤ ਹੀ ਵਧੀਆ ਰਹਿਣ ਵਾਲਾ ਹੈ। ਅਗਲੀ ਖੁਸ਼ਨਸੀਬ ਰਾਸ਼ੀ ਹੈ ਜੀ ਕੁੰਭ ਰਾਸ਼ੀ। ਕੁੰਭ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਤੁਹਾਡੇ ਜੀਵਨ ਵਿੱਚ ਖੁਸ਼ੀਆਂ ਹੀ ਖੁਸ਼ੀਆਂ ਆਉਣ ਵਾਲੀਆਂ ਹਨ। ਇਸ ਰਾਸ਼ੀ ਦੇ ਵਿੱਚ ਬੁੱਧ, ਸੂਰਜ ਅਤੇ ਸ਼ੁੱਕਰ ਸੱਤਵੇਂ ਭਾਗ ਦੇ ਵਿੱਚ ਵਿਰਾਜਮਾਨ ਹਨ। ਇਸ ਦੇ ਨਾਲ ਹੀ ਰਾਜਯੋਗ ਵਿਆਹ ਦਾ ਭਾਵ ਵੀ ਬਣ ਰਿਹਾ ਹੈ ਜੀ। ਇਸ ਦੇ ਵਿੱਚ ਰਾਸ਼ੀ ਦੇ ਲੋਕਾਂ ਨੂੰ ਭੌਤਿਕ ਸੁੱਖਾਂ ਦੀ ਪ੍ਰਾਪਤੀ ਹੋ ਜਾਵੇਗੀ। ਰੱਖੜੀ ਵਾਲੇ ਦਿਨ ਜੇਕਰ ਤੁਸੀਂ ਪੁੰਨ ਦਾ ਕੋਈ ਕੰਮ ਕਰਦੇ ਹੋ ਤਾਂ ਉਸ ਦਾ ਫਲ ਤੁਹਾਨੂੰ ਦੁੱਗਣਾ ਹੋ ਕੇ ਮਿਲ ਜਾਵੇਗਾ। ਜਿਸ ਕੰਮ ਲਈ ਤੁਸੀਂ ਲੰਮੇ ਸਮੇਂ ਤੋਂ ਪੂਰੀ ਹੀ ਮਿਹਨਤ ਕਰ ਰਹੇ ਸੀ, ਉਸ ਵਿੱਚ ਹੁਣ ਤੁਸੀਂ ਸਫਲ ਹੁੰਦੇ ਨਜ਼ਰ ਆ ਰਹੇ ਹੋ। ਕੈਰੀਅਰ ਦੇ ਖੇਤਰ ਵਿੱਚ ਤੁਹਾਨੂੰ ਅਪਾਰ ਸਫਲਤਾ ਤੇ ਬਹੁਤ ਹੀ ਵੱਡੀ ਕੋਈ ਪਦੋਨਤੀ ਮਿਲ ਜਾਵੇਗੀ। ਜੇਕਰ ਤੁਸੀਂ ਕੋਈ ਨਵੀਂ ਡੀਲ ਕਰਦੇ ਹੋ ਤਾਂ ਉਸ ਵਿੱਚ ਵੀ ਤੁਹਾਨੂੰ ਸਫਲਤਾ ਮਿਲਣ ਵਾਲੀ ਹੈ। ਇਸ ਸਮੇਂ ਤੁਹਾਡੀ ਸਿਹਤ ਵੀ ਚੰਗੀ ਰਹੇਗੀ। ਲੰਮੇ ਸਮੇਂ ਤੋਂ ਚੱਲਦੀ ਆ ਰਹੀ ਕੋਈ ਬਿਮਾਰੀ ਠੀਕ ਹੋ ਜਾਵੇਗੀ। ਅਗਲੀ ਖੁਸ਼ਨਸੀਬ ਰਾਸ਼ੀ ਹੈ ਜੀ ਧਨ ਰਾਸ਼ੀ। ਧਨ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਅੱਜ ਰੱਖੜੀ ਦੇ ਦਿਨ ਤੁਹਾਡੇ ਲਈ ਬਣ ਰਿਹਾ ਹੈ ਜੀ ਮਹਾ ਦੁਰਲੱਭ ਸੰਜੋਗ। ਇਸ ਵਿੱਚ ਤੁਹਾਡਾ ਭਾਗ ਤੁਹਾਡਾ ਪੂਰਾ ਹੀ ਸਾਥ ਦੇਣ ਵਾਲਾ ਹੈ। ਵਿਦੇਸ਼ੀ ਯਾਤਰਾ ਤੁਹਾਨੂੰ ਖੂਬ ਤਰੱਕੀ ਦੇਵੇਗੀ ਤਾਂ ਲਾਭ ਹੋਵੇਗਾ। ਨੌਕਰੀ ਪੇਸ਼ੇ ਲੋਕਾਂ ਲਈ ਇਹ ਸਮਾਂ ਚੰਗਾ ਸਾਬਿਤ ਹੋ ਜਾਵੇਗਾ। ਜੇਕਰ ਤੁਸੀਂ ਵਿਦੇਸ਼ ਵਿੱਚ ਜਾ ਕੇ ਕੋਈ ਨੌਕਰੀ ਜਾਂ ਕੋਈ ਕਾਰੋਬਾਰ ਕਰਨਾ ਚਾਹੁੰਦੇ ਹੋ ਤਾਂ ਇਹ ਸਮਾਂ ਤੁਹਾਡੇ ਪੱਖ ਵਿੱਚ ਹੈ। ਜੇਕਰ ਇਸ ਸਮੇਂ ਤੁਸੀਂ ਕੋਈ ਨਵਾਂ ਘਰ ਜਾਂ ਨਵਾਂ ਪਲਾਟ ਖਰੀਦਣ ਦੀ ਯੋਜਨਾ ਬਣਾ ਰਹੇ ਹੋ ਤਾਂ ਉਸ ਵਿੱਚ ਤੁਸੀਂ ਸਫਲ ਹੋ ਜਾਓਗੇ। ਅਗਲੀ ਖੁਸ਼ਨਸੀਬ ਰਾਸ਼ੀ ਹੈ ਜੀ ਬ੍ਰਿਸ਼ਚਿਕ ਰਾਸ਼ੀ। ਬ੍ਰਿਸ਼ਚਿਕ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਰੱਖੜੀ ਵਾਲੇ ਦਿਨ ਪੁੰਨਿਆ ਦਾ ਚੰਨ ਯਾਨੀ ਕਿ ਅੱਜ ਤੁਹਾਨੂੰ ਪੈਸਾ ਹੀ ਪੈਸਾ ਤੁਹਾਡੇ ਜੀਵਨ ਵਿੱਚ ਆ ਜਾਵੇਗਾ। ਤੁਹਾਨੂੰ ਕੋਈ ਐਸਾ ਵਧੀਆ ਗਿਫਟ ਦੇਵੇਗਾ ਜਿਸ ਨਾਲ ਤੁਹਾਡੇ ਘਰ ਦਾ ਮਾਹੌਲ ਖੁਸ਼ਨੁਮਾ ਬਣ ਜਾਵੇਗਾ। ਇਸ ਸਮੇਂ ਤੁਹਾਡੀ ਲਵ ਲਾਈਫ ਵੀ ਵਧੀਆ ਰਹੇਗੀ, ਆਰਥਿਕ ਸਥਿਤੀ ਮਜ਼ਬੂਤ ਹੋ ਜਾਵੇਗੀ, ਧਨ ਕਮਾਉਣ ਦੇ ਤੁਹਾਨੂੰ ਨਵੇਂ-ਨਵੇਂ ਮੌਕੇ ਪ੍ਰਾਪਤ ਹੋ ਜਾਣਗੇ। ਅਗਲੀ ਖੁਸ਼ਨਸੀਬ ਰਾਸ਼ੀ ਹੈ ਜੀ ਸਿੰਘ ਰਾਸ਼ੀ। ਸਿੰਘ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਪੁੰਨਿਆ ਦਾ ਚੰਨ ਤੁਹਾਡੀ ਜ਼ਿੰਦਗੀ ਵਿੱਚ ਬਹੁਤ ਹੀ ਨਵੇਂ-ਨਵੇਂ ਰਸਤੇ ਖੋਲ੍ਹੇਗਾ। ਤੁਹਾਨੂੰ ਨਵੇਂ-ਨਵੇਂ ਅਵਸਰ ਪ੍ਰਾਪਤ ਹੋ ਜਾਣਗੇ, ਜਿਸ ਦੇ ਨਾਲ ਤੁਹਾਨੂੰ ਆਰਥਿਕ ਲਾਭ ਵੀ ਮਿਲ ਸਕਦਾ ਹੈ। ਤੁਹਾਨੂੰ ਤੁਹਾਡੀ ਕਿਸਮਤ ਦਾ ਹੁਣ ਪੂਰਾ ਹੀ ਸਹਿਯੋਗ ਮਿਲ ਜਾਵੇਗਾ। ਜੇਕਰ ਤੁਸੀਂ ਨਵੀਂ ਨੌਕਰੀ ਦੀ ਭਾਲ ਵਿੱਚ ਹੋ ਤਾਂ ਤੁਹਾਡੀ ਹੁਣ ਭਾਲ ਸਮਾਪਤ ਹੋ ਜਾਵੇਗੀ। ਇਸ ਸਮੇਂ ਵਿੱਚ ਤੁਹਾਨੂੰ ਮਨਚਾਹੀ ਨੌਕਰੀ ਵੀ ਮਿਲ ਸਕਦੀ ਹੈ। ਵਪਾਰੀਆਂ ਦੇ ਲਈ ਇਹ ਸਮਾਂ ਕਾਫੀ ਮੁਨਾਫੇ ਵਾਲਾ ਹੋਵੇਗਾ। ਅਗਲੀ ਖੁਸ਼ਨਸੀਬ ਰਾਸ਼ੀ ਹੈ ਜੀ ਮੀਨ ਰਾਸ਼ੀ। ਮੀਨ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਅੱਜ ਰੱਖੜੀ ਵਾਲਾ ਦਿਨ ਤੁਹਾਡੇ ਲਈ ਸ਼ੁਭ ਸੰਜੋਗ ਲੈ ਕੇ ਆ ਰਿਹਾ ਹੈ। ਇਸ ਵਾਰ ਤੁਸੀਂ ਘਰ ਦੇ ਵਿੱਚ ਖੁਸ਼ੀਆਂ ਦਾ ਮਾਹੌਲ ਬਣਾ ਕੇ ਰੱਖੋਗੇ। ਜੇਕਰ ਤੁਸੀਂ ਕੋਈ ਨਵਾਂ ਵਾਹਨ ਜਾਂ ਕਾਰ ਖਰੀਦਣ ਬਾਰੇ ਸੋਚ ਰਹੇ ਹੋ ਤਾਂ ਇਹ ਵੀ ਸੁਪਨਾ ਤੁਹਾਡਾ ਸੱਚ ਹੁੰਦਾ ਨਜ਼ਰ ਆ ਰਿਹਾ ਹੈ। ਮਾਤਾ ਲਕਸ਼ਮੀ ਖੁਦ ਤੁਹਾਡੇ ਘਰ ਵਿੱਚ ਪਧਾਰ ਰਹੇ ਹਨ, ਜਿਸ ਦੇ ਨਾਲ ਤੁਹਾਡੇ ਹੁਣ ਸਾਰੇ ਹੀ ਸੁਪਨੇ ਸਾਕਾਰ ਹੋ ਜਾਣਗੇ। ਇਸ ਦੀ ਵਜ੍ਹਾ ਦੇ ਨਾਲ ਤੁਹਾਡੀ ਜ਼ਿੰਦਗੀ ਵੀ ਬਦਲ ਜਾਵੇਗੀ। ਅਗਲੀ ਖੁਸ਼ਨਸੀਬ ਰਾਸ਼ੀ ਹੈ ਜੀ ਬ੍ਰਿਖ ਰਾਸ਼ੀ। ਬ੍ਰਿਖ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਤੁਹਾਡੀ ਜ਼ਿੰਦਗੀ ਦੇ ਵਿੱਚ ਹੁਣ ਬਹੁਤ ਹੀ ਵੱਡਾ ਬਦਲਾਵ ਹੋਣ ਵਾਲਾ ਹੈ, ਕਿਉਂਕਿ purnima ਦਾ ਚੰਨ ਤੁਹਾਡੀ ਜ਼ਿੰਦਗੀ ਵਿੱਚ ਬਹੁਤ ਵੱਡੇ ਵੱਡੇ ਬਦਲਾਵ ਲੈ ਕੇ ਆਵੇਗਾ। ਤੁਹਾਨੂੰ ਤੁਹਾਡੀ ਜ਼ਿੰਦਗੀ ਦੇ ਵਿੱਚ ਲਾਭ ਹੁੰਦੇ ਖੁਦ ਨਜ਼ਰ ਆਉਣਗੇ। ਜੇਕਰ ਤੁਸੀਂ ਕਿਸੇ ਵਪਾਰ ਨਾਲ ਸੰਬੰਧਿਤ ਹੋ ਤਾਂ ਤੁਹਾਡਾ ਵਪਾਰ ਹੁਣ ਦਿਨ ਰਾਤ ਚੌਗਣੀ ਤਰੱਕੀ ਕਰੇਗਾ। ਜੇਕਰ ਤੁਸੀਂ ਦੁਕਾਨਦਾਰੀ ਦੇ ਨਾਲ ਸੰਬੰਧ ਰੱਖਦੇ ਹੋ ਤਾਂ ਤੁਹਾਨੂੰ ਆਪਣੀ ਦੁਕਾਨਦਾਰੀ ਦੀ ਹਿੱਸੇਦਾਰੀ ਦੇ ਵਿੱਚ ਬਹੁਤ ਹੀ ਫਾਇਦਾ ਹੁੰਦਾ ਨਜ਼ਰ ਆਵੇਗਾ। ਅਗਲੀ ਖੁਸ਼ਨਸੀਬ ਰਾਸ਼ੀ ਹੈ ਜੀ ਅਗਲੀ ਖੁਸ਼ਨਸੀਬ ਰਾਸ਼ੀ ਹੈ ਜੀ ਰਿਸ਼ਭ ਰਾਸ਼ੀ। ਰਿਸ਼ਭ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਤੁਹਾਡੀ ਜ਼ਿੰਦਗੀ ਵਿੱਚ ਬਦਲਾਵ ਹੁੰਦੇ ਨਜ਼ਰ ਆ ਰਹੇ ਹਨ। ਧਨ ਪ੍ਰਾਪਤੀ ਦੇ ਨਵੇਂ-ਨਵੇਂ ਅਵਸਰ ਪ੍ਰਾਪਤ ਹੋਣਗੇ। ਜੇਕਰ ਤੁਸੀਂ ਕਿਸੇ ਅਧਿਕਾਰੀ ਵਰਗ ਦੇ ਨਾਲ ਸੰਬੰਧ ਰੱਖਦੇ ਹੋ ਤਾਂ ਤੁਹਾਨੂੰ ਤੁਹਾਡੇ ਸੀਨੀਅਰ ਤੋਂ ਬਹੁਤ ਹੀ ਫਾਇਦਾ ਹੋ ਜਾਵੇਗਾ, ਜਿਸ ਦੇ ਨਾਲ ਤੁਹਾਨੂੰ ਆਪਣੀ ਆਰਥਿਕ ਸਥਿਤੀ ਦੇ ਵਿੱਚ ਸੁਧਾਰ ਹੁੰਦਾ ਨਜ਼ਰ ਆ ਰਿਹਾ ਹੈ। ਕੁੱਲ ਮਿਲਾ ਕੇ ਤੁਹਾਨੂੰ ਦੱਸ ਦਈਏ ਕਿ ਤੁਹਾਡੀ ਹੁਣ ਕਿਸਮਤ ਹੀ ਬਦਲਣ ਵਾਲੀ ਹੈ, ਜਿਸ ਦੇ ਨਾਲ ਤੁਹਾਨੂੰ ਮਿਲਣ ਵਾਲੀਆਂ ਹਨ ਜੀ ਅਪਾਰ ਖੁਸ਼ੀਆਂ ਹੀ ਖੁਸ਼ੀਆਂ। ਸੋ ਦੋਸਤੋ, ਇਹ ਸੀ ਜੀ ਅੱਜ ਦੀ ਜਾਣਕਾਰੀ ਕਿ purnima ਦਾ ਚੰਨ ਤੁਹਾਡੀ ਕਿਸਮਤ ਵਿੱਚ ਕਿਹੜੇ-ਕਿਹੜੇ ਬਦਲਾਵ ਲੈ ਕੇ ਆਉਣ ਵਾਲਾ ਹੈ ਤੇ ਅੱਜ ਰੱਖੜੀ ਦਾ ਦਿਨ ਤੁਹਾਡੇ ਲਈ ਕਿਹੜੇ ਸ਼ੁਭ ਸੰਜੋਗ ਬਣਦੇ ਦਿਖਾਈ ਦੇ ਰਹੇ ਹਨ। ਧੰਨਵਾਦ।